ਨਵਾਂ ਸਾਲ 2026, ਉਸ ਦੇ ਲਈ ਹਰ ਵਿਅਕਤੀ ਸਵਾਗਤ ਕਰ ਰਿਹਾ ਨਵੇਂ ਸਾਲ ਦਾ। ਪੰਜਾਬ ਪੁਲਿਸ ਪੂਰੀ ਤਰ੍ਹਾਂ ਚੌਕਸ ਹੈ। ਸਮਾਣਾ ਦੇ ਵਿੱਚ ਡੀਐਸਪੀ ਸਮਾਣਾ ਫਤਿਹ ਸਿੰਘ ਬਰਾੜ ਦੀ ਅਗਵਾਈ ਦੇ ਵਿੱਚ ਪੁਲਿਸ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਹੈ। ਹੁੱਲੜਬਾਜ਼ਾਂ ਨੂੰ ਔਰ ਸ਼ਰਾਰਤੀ ਤੱਤਵਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਵੀ ਤੁਸੀਂ ਨਵੇਂ ਸਾਲ ਦੀ ਆਮਦ ਪੂਰੀ ਖੁਸ਼ੀ ਨਾਲ ਆਪਣੇ ਘਰ ਮਨਾਓ ਜਾਂ ਕਹੀਂ ਬੈਠ ਕੇ ਰੈਸਟੋਰੈਂਟ ਜਾਂ ਜਾਂਦੇ ਹੋ ਤੁਸੀਂ, ਉੱਥੇ ਅਮਨ ਸ਼ਾਂਤੀ ਨਾਲ ਉਸ ਨਵੇਂ ਸਾਲ ਦੀ ਖੁਸ਼ੀਆਂ ਮਨਾਓ, ਲੇਕਿਨ ਕੋਈ ਸ਼ਰਾਰਤ ਕਰੇਗਾ ਤਾਂ ਉਸ ਦੇ ਖਿਲਾਫ ਪੁਲਿਸ ਕਾਰਵਾਈ ਵੀ ਕਰੇਗੀ। ਇਸ ਦੇ ਲਈ ਸ਼ਹਿਰ ਦੇ ਵੱਖ-ਵੱਖ ਪੁਆਇੰਟਾਂ ਤੇ ਪੁਲਿਸ ਦੇ ਜਵਾਨ ਤੈਨਾਤ ਰਹਿਣਗੇ। ਤਿੰਨੋਂ ਸਟੇਸ਼ਨ ਹੈ ਪਸਿਆਣਾ, ਸਮਾਣਾ ਸਦਰ ਅਤੇ ਸਿਟੀ ਪੁਲਿਸ ਦੇ ਅਧਿਕਾਰੀ ਤੇ ਜਵਾਨ ਅੱਧੀ ਰਾਤ ਤੱਕ ਉੱਥੇ ਪੂਰੀ ਡਿਊਟੀ ਦੇਣਗੇ। ਇਸ ਦੇ ਬਾਰੇ ਜਾਣਕਾਰੀ ਡੀਐਸਪੀ ਸਮਾਣਾ ਫਤਿਹ ਸਿੰਘ ਬਰਾੜ ਵੱਲੋਂ ਦਿੱਤੀ ਗਈ। ਨਵੇਂ ਸਾਲ ਤੇ ਵਿਜੇ ਸਿੰਘ ਜੀ, ਕਿਸ ਤਰ੍ਹਾਂ ਦੀ ਤਿਆਰੀਆਂ ਸੁਰੱਖਿਆ ਦੀ?
ਨਵੇਂ ਸਾਲ 2026 ਦੀ ਆਮਦ ਦੇ ਸੰਬੰਧ ਵਿੱਚ ਮਾਨਯੋਗ ਸਾਡੇ ਸਰਦਾਰ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਐਸਐਸਪੀ ਸਾਹਿਬ ਪਟਿਆਲਾ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਤੇ ਸ਼੍ਰੀ ਫਤਿਹ ਸਿੰਘ ਬਰਾੜ ਡੀਐਸਪੀ ਸਾਹਿਬ ਸਮਾਣਾ ਦੀ ਅਗਵਾਈ ਹੇਠ ਸਿਟੀ ਏਰੀਆ ਵਿੱਚ ਬਹੁਤ ਭਾਰੀ ਫੋਰਸ ਨਾਲ ਜਿਹੜੇ ਸੁਰੱਖਿਆ ਪ੍ਰਬੰਧ ਕੀਤੇ ਜਾ ਰਹੇ ਹਨ। ਵੱਖ-ਵੱਖ ਥਾਵਾਂ ਤੇ ਭਾਰੀ ਫੋਰਸ ਜਿਹੜੀ ਤੈਨਾਤ ਕੀਤੀ ਗਈ ਹੈ ਤੇ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਜਾਂ ਹੁੱਲੜਬਾਜ਼ ਨੂੰ ਕੋਈ ਵੀ ਇਹੋ ਜਿਹੀ ਆਗਿਆ ਨਹੀਂ ਹੋਵੇ ਕਿ ਜਿਹਦੇ ਨਾਲ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋਵੇ। ਜੇ ਵੀ ਕੋਈ ਇਹੋ ਜਿਹੀ ਕਰਦਾ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਤੇ ਆਪਣੇ ਸੀਨੀਅਰ ਅਫਸਰਾਂ ਦੀ ਹਦਾਇਤਾਂ ਮੁਤਾਬਕ ਨਵੇਂ ਸਾਲ ਦੇ ਸੰਬੰਧ ਵਿੱਚ ਟ੍ਰੈਫਿਕ ਪੁਲਿਸ ਸਮਾਣਾ ਪੂਰੀ ਤਰ੍ਹਾਂ ਮੁਸਤੈਦ ਹੈ। ਅਸੀਂ ਚੌਂਕਾਂ ਦੇ ਪੁਆਇੰਟਾਂ ਤੇ ਹਰ ਇੱਕ ਇੱਕ ਮੁਲਾਜ਼ਮ ਲਾਇਆ ਹੋਇਆ ਵੀ ਕਿ ਕੋਈ ਜਾਮ ਨਾ ਲੱਗ ਸਕੇ, ਲੋਕਾਂ ਨੂੰ ਪਰੇਸ਼ਾਨੀ ਨਾ ਆਵੇ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਣਗੇ ਲੋਕਾਂ ਨੂੰ।
ਕੀ ਅਪੀਲ ਕਰਦੇ ਹੋ ਲੋਕਾਂ ਨੂੰ ਵੀ ਗੱਡੀਆਂ ਸੜਕਾਂ ਤੇ?
ਲੋਕਾਂ ਨੂੰ ਅਸੀਂ ਮੀਡੀਆ ਦੇ ਥਰੂ ਅਸੀਂ ਇਹੀ ਅਪੀਲ ਕਰਾਂਗੇ ਵੀ ਲੋਕ ਸੜਕਾਂ ਤੇ ਵਹੀਕਲ ਨਾ ਖੜਾ ਕਰਨ, ਨਾ ਜਾਮ ਲੱਗੇ, ਲੋਕ ਸਹੀ ਤਰੀਕੇ ਨਾਲ ਆਪਣੇ ਵਹੀਕਲ ਪਾਰਕਿੰਗ ਖੜੇ ਕਰਨ।
ਦੇਖੋ, ਨਵਾਂ ਸ਼ਹਿਰ ਜਿਹੜਾ ਹੈ ਹਰ ਸਾਲ ਹੀ ਆਉਂਦਾ ਨਵਾਂ ਦਿਨ, 1 ਜਨਵਰੀ ਹਰ ਸਾਲ ਹੀ ਆਉਂਦੀ ਹੈ। ਤਾਂ ਮੈਂ ਸਮਝਦਾ ਵੀ ਆਪਾਂ ਨੂੰ ਸਾਰਿਆਂ ਨੂੰ ਅਕੀਦੇ ਦੇ ਵਿੱਚ ਰਹਿ ਕੇ, ਡਿਸਪਲਿਨ ਦੇ ਵਿੱਚ ਰਹਿ ਕੇ ਜਸ਼ਨ ਕਰਨੇ ਚਾਹੀਦੇ ਨੇ। ਆਪਣੇ ਘਰਾਂ ਦੇ ਵਿੱਚ ਬੈਠ ਕੇ ਜੋ ਮਰਜ਼ੀ ਆਪਾਂ ਇੰਜੋਏ ਕਰ ਲਈਏ, ਪਰ ਸੜਕਾਂ ਦੀ ਹੁੱਲੜਬਾਜ਼ੀ ਕਰਨਾ, ਇਦਾਂ ਦਾ ਕਰਨਾ ਨਵੇਂ ਸਾਲ ਵਾਲੇ ਦਿਨ ਅਜਿਹਾ ਸ਼ੋਭਾ ਨਹੀਂ ਦਿੰਦਾ।